ਨਿਰਗੁਣ ਰੱਖ ਲਿਆ ਸੰਤਨ ਦਾ صدਕਾ ਸਤਗੁਰ ਟਾਕਿਆ ਮੋਹੇ ਪਾਪੀ ਪੜਦਾ ਅੱਜ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਜਿਨ੍ਹਾਂ ਦੀ ਨਦਰ ਰਹਿਮਤ صدਕਾ ਚੌਥੀ ਵਾਰੀ ਇੱਕੋ ਪਾਰਟੀ ਕੋ ਹਲਕੇ ਤੋਂ ਕਾਮਯਾਬੀ ਗੁਰੂ ਸਾਹਿਬ ਨੇ ਬਖਸ਼ੀ ਜਿੱਥੇ ਉਹਨਾਂ ਦਾ ਸ਼ੁਕਰਾਨਾ ਉਥੇ ਸਾਰੇ ਸੰਤਾ ਮਾ ਪੁਰਖਾਂ ਦਾ ਸ਼ੁਕਰਾਨਾ ਜਿਨ੍ਹਾਂ ਦੀ ਰਹਿਮਤ صدਕਾ ਤੇ ਉਹਨਾਂ ਸਾਰੇ ਵਰਕਰਾਂ ਦਾ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਮੈਨੂੰ ਇੱਕ ਕਾਮਯਾਬੀ ਬਖਸ਼ੀ ਕਿ ਮੈਂ ਇੱਕ ਵਾਰ ਫਿਰ ਉਸ ਪਾਰਲੀਮੈਂਟ 'ਚ ਚੌਥੀ ਵਾਰੀ ਮੈਂ ਸੌਚ ਚੱਕੀ ਐ ਅੱਜ ਗੁਰੂ ਸਾਹਿਬ ਦੇ ਚਰਨਾਚੇ ਆਹੀ ਅਰਦਾਸ ਕਰਦੀ ਆ ਕਿ ਜਿਨ੍ਹਾਂ ਨੇ ਮੈਨੂੰ ਇੱਥੇ ਪਹੁੰਚਾਉਣ ਵਾਸਤੇ ਦਿਨ ਰਾਤ ਇੱਕ ਕੀਤੀ ਗੁਰੂ ਸਾਹਿਬ ਵੀ ਜਿਵੇਂ ਮੇਰੀ ਝੋਲੀ 'ਚ ਰਹਿਮਤਾਂ ਬਖਸ਼ਿਆ ਉਹਨਾਂ ਦੀ ਝੋਲੀਆਂ 'ਚ ਰਹਿਮਤਾਂ ਨਾਲ ਨਿਵਾਜ਼ਦਾ ਸਾਹਿਬ ਜੀ ਮੈਂ ਹੋਈ ਹੀ ਹੋਵ ਮਰਰੀ ਆ ਟੱਕਾ ਚਲਵਾ ਮਰਰੀ ਐ ਕੀ ਕਰੀਏ ਬੜੀ ਭਾਈਆਂ ਆਪਕੋ ਸਮਝਾ ਰੋ ਫਿਰ ਆਪ ਕੀ ਸਮਝਦਾ ਹੈ ਕਿ ਪੰਜਾਬ ਦੇ ਕੀ ਹਾਲਾਤ ਹੋएंगे وہی ਪੰਜਾਬ ਦੇ ਹਾਲਾਤ ਹੋ ਰਹੇ ਨੇ ਨਿਰਗਨ ਰੱਖ ਲਿਆ ਸੰਤਨ ਦਾ صدقا ਸਤਗੁਰ ਟਾਕ ਲਿਆ ਮੋਹੇ ਪਾਪੀ ਪੜਦਾ ਅੱਜ ਗੁਰੂ ਰਾਮਦਾਸ ਪਾਸ਼ਾ ਜੀ ਦਾ ਗੁਰੂ ਹਰਗੋਬਿੰਦ ਪਾਸ਼ਾ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਜਿਨ੍ਹਾਂ ਦੀ ਨਦਰ ਰਹਿਮਤ صدقا ਚੌਥੀ ਬਾਰੀ ਇੱਕੋ ਪਾਰਟੀ ਕੋ ਹਲਕੇ ਤੋਂ ਕਾਮਯਾਬੀ ਗੁਰੂ ਸਾਹਿਬ ਨੇ ਬਖਸ਼ੀ ਜਿੱਥੇ ਉਹਨਾਂ ਦਾ ਸ਼ੁਕਰਾਨਾ ਉਥੇ ਸਾਰੇ ਸੰਤਾ ਮਾ ਪੁਰਖਾਂ ਦਾ ਸ਼ੁਕਰਾਨਾ ਜਿਨ੍ਹਾਂ ਦੀ ਰਹਿਮਤ صدقا ਤੇ ਉਹਨਾਂ ਸਾਰੇ ਵਰਕਰਾਂ ਦਾ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਮੈਨੂੰ ਇਹ ਕਾਮਯਾਬੀ ਬਖਸ਼ੀ ਕਿ ਮੈਂ ਇੱਕ ਵਾਰ ਫਿਰ ਉਸ ਪਾਰਲੀਮੈਂਟ 'ਚ ਚੌਥੀ ਵਾਰੀ ਮੈਂ ਸੌ ਚੱਕੀ ਐ ਅਜ ਗੁਰੂ ਸਾਹਿਬ ਦੇ ਚਰਨਾਚੇ ਆਹੀ ਅਰਦਾਸ ਕਰਦੀ ਆ ਕਿ ਜਿਨ੍ਹਾਂ ਨੇ ਮੈਨੂੰ ਇੱਥੇ ਪਹੁੰਚਾਣ ਵਾਸਤੇ ਦਿਨ ਰਾਤ ਇੱਕ ਕੀਤੀ ਗੁਰੂ ਸਾਹਿਬ ਵੀ ਜਿਵੇਂ ਮੇਰੀ ਝੋਲੀ 'ਚ ਰਹਿਮਤਾਂ ਬਖਸ਼ਿਆ ਉਹਨਾਂ ਦੀ ਝੋਲੀਆਂ 'ਵਿ ਰਹਿਮਤਾਂ ਨਾਲ ਨਿਵਾਜ ਦੇ ਬਸਾਹੀਤਾ ਮੈਂ ਲੋਕੀ ਹੀ ਮਰ ਰਹੇ ਆ ਅੱਜ ਤੋਂ ਲੋਕੀ ਮਰ ਰਹੇ ਆ ਕੀ ਕਰੀਏ ਬੜੀ ਭਾਈ ਆਪਾਂ ਤੋਂ ਮਾਰੋ ਫਿਰ ਆਪ ਕੀ ਸਮਝਦੇ ਹੋ ਕਿ ਪੰਜਾਬ 'ਚ ਕੀ ਹਾਲਾਤ ਹੋਣਗੇ ਵਹੀ ਪੰਜਾਬ 'ਚ ਹਾਲਾਤ ਹੋ ਰਹੇ ਆ ਨੈਗਨ ਰੱਖ ਲਿਆ ਸੰਤਨ ਦਾ صدقا ਸਤਗੁਰ ਟਾਕ ਲਿਆ ਮੋਹੇ ਪਾਪੀ ਪੜਦਾ ਅੱਜ ਗੁਰੂ ਰਾਮਦਾਸ ਪਾਸ਼ਾ ਜੀ ਦਾ ਗੁਰੂ ਹਰਗੋਬਿੰਦ ਪਾਸ਼ਾ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਜਿਨ੍ਹਾਂ ਦੀ ਨਦਰ ਰਹਿਮਤ صدقا ਚੌਥੀ ਬਾਰੀ ਇੱਕੋ ਪਾਰਟੀ ਕੋ ਹਲਕੇ ਤੋਂ ਕਾਮਯਾਬੀ ਗੁਰੂ ਸਾਹਿਬ ਨੇ ਬਖਸ਼ੀ ਜਿੱਥੇ ਉਹਨਾਂ ਦਾ ਸ਼ੁਕਰਾਨਾ ਉਥੇ ਸਾਰੇ ਸੰਤਾ ਮਾ ਪੁਰਖਾਂ ਦਾ ਸ਼ੁਕਰਾਨਾ ਜਿਨ੍ਹਾਂ ਦੀ ਰਹਿਮਤ صدقا ਤੇ ਉਹਨਾਂ ਸਾਰੇ ਵਰਕਰਾਂ ਦਾ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਮੈਨੂੰ ਇਹ ਕਾਮਯਾਬੀ ਬਖਸ਼ੀ ਕਿ ਮੈਂ ਇੱਕ ਵਾਰ ਫਿਰ ਉਸ ਪਾਰਲੀਮੈਂਟ 'ਚ ਚੌਥੀ ਵਾਰੀ ਮੈਂ ਸੌ ਚੱਕੀਏ ਅੱਜ ਗੁਰੂ ਸਾਹਿਬ ਦੇ ਚਰਨਾਚੇ ਆਹੀ ਅਰਦਾਸ ਕਰਦੀ ਆ ਕਿ ਜਿਨ੍ਹਾਂ ਨੇ ਮੈਨੂੰ ਇੱਥੇ ਪਹੁੰਚਾਣ ਵਾਸਤੇ ਦਿਨ ਰਾਤ ਇੱਕ ਕੀਤੀ ਗੁਰੂ ਸਾਹਿਬੀ ਜਿਵੇਂ ਮੇਰੀ ਝੋਲੀ 'ਚ ਰਹਿਮਤਾਂ ਬਖਸ਼ਿਆ ਉਹਨਾਂ ਦੀ ਝੋਲੀਆਂ 'ਵਿ ਰਹਿਮਤਾਂ ਨਾਲ ਨਿਵਾਜ ਦੇਵਾ ਸਾਹਿਬਾ ਜੀ ਪੰਜ ਮੈਨੂੰ ਹੀ ਵਧ ਮਰ ਰਹੇ ਆ 8 ਤੇ 10 ਮਰ ਰਹੇ ਆ ਕੀ ਕਰੀਏ ਬਈ ਭਾਈ ਆਪਾਂ ਤੋਂ ਮਾਰੋ ਫਿਰ ਆਪ ਕੀ ਸਮਝਦੇ ਹੋ ਕਿ ਪੰਜਾਬ 'ਚ ਕੀ ਹਾਲਾਤ ਹੋਣਗੇ ਵਹੀ ਪੰਜਾਬ 'ਚ ਹਾਲਾਤ ਹੋ ਰਹੇ ਆ ਨਿਰਗਨ ਰੱਖ ਲਿਆ ਸੰਤਨ ਦਾ صدقا ਸਤਗੁਰ ਟਾਕਿਆ ਮੋਹੇ ਪਾਪੀ ਪੜਦਾ ਅੱਜ ਗੁਰੂ ਰਾਮਦਾਸ ਪਾਸ਼ਾ ਜੀ ਦਾ ਗੁਰੂ ਹਰਗੋਬਿੰਦ ਪਾਸ਼ਾ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਜਿਨ੍ਹਾਂ ਦੀ ਨਦਰ ਰਹਿਮਤ صدقا ਚੌਥੀ ਵਾਰੀ ਕੋ ਪਾਰਟੀ ਕੋ ਹਲਕੇ ਤੋਂ ਕਾਮਯਾਬੀ ਗੁਰੂ ਸਾਹਿਬ ਨੇ ਬਖਸ਼ੀ ਜਿੱਥੇ ਉਹਨਾਂ ਦਾ ਸ਼ੁਕਰਾਨਾ ਉਥੇ ਸਾਰੇ ਸੰਤਾ ਮਾ ਪੁਰਖਾਂ ਦਾ ਸ਼ੁਕਰਾਨਾ ਜਿਨ੍ਹਾਂ ਦੀ ਰਹਿਮਤ صدਕਾ ਤੇ ਉਹਨਾਂ ਸਾਰੇ ਵਰਕਰਾਂ ਦਾ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਮੈਨੂੰ ਇਹ ਕਾਮਯਾਬੀ ਬਖਸ਼ੀ ਕਿ ਮੈਂ ਇੱਕ ਵਾਰ ਫਿਰ ਉਸ ਪਾਰਲੀਮੈਂਟ 'ਚ ਚੌਥੀ ਵਾਰੀ ਮੈਂ ਸੌ ਚੱਕੀਏ ਅੱਜ ਗੁਰੂ ਸਾਹਿਬ ਦੇ ਚਰਨਾਚੇ ਆਹੀ ਅਰਦਾਸ ਕਰਦੀ ਆ ਕਿ ਜਿਨ੍ਹਾਂ ਨੇ ਮੈਨੂੰ ਇੱਥੇ ਪਹੁੰਚਾਣ ਵਾਸਤੇ ਦਿਨ ਰਾਤ ਇੱਕ ਕੀਤੀ ਗੁਰੂ ਸਾਹਿਬ ਵੀ ਜਿਵੇਂ ਮੇਰੀ ਝੋਲੀ 'ਚ ਰਹਿਮਤਾਂ ਬਖਸ਼ਿਆ ਉਹਨਾਂ ਦੀ ਝੋਲੀਆਂ 'ਵਿ ਰਹਿਮਤਾਂ ਨਾਲ ਨਿਵਾਜ ਦੇ ਬਸਾਹੀਤਾ ਜੀ ਮੈਨੂੰ ਹੀ ਮਰ ਰਹੇ ਆ ਅੱਜ ਤੇ ਮਰ ਰਹੇ ਆ ਕੀ ਕਰੀਏ ਬਈ ਭਾਈ ਆਪਾਂ ਨੂੰ ਸਮਝਾਓ ਫਿਰ ਆਪ ਕੀ ਸਮਝਦੇ ਹੋ ਕਿ ਪੰਜਾਬ 'ਚ ਕੀ ਹਾਲਾਤ ਹੋਣਗੇ ਵਹੀ ਪੰਜਾਬ 'ਚ ਹਾਲਾਤ ਹੋ ਰਹੇ ਆ